ਬੱਚੇ ਬਹੁਤ ਖੁਸ਼ ਹੋਏ ਬੋਟ ਦੇ ਵਿੱਚ ਝੂਟੇ ਲੈ ਕੇ, ਬਹੁਤ ਆਨੰਦ ਲਿਆ ਬੱਚੇ।
ਹਾਂ,
ਬੱਚੇ ਕਹਿੰਦੇ ਇਹੋ ਜਿਹਾ ਪਲੇਸ ਸਾਨੂੰ ਦੇਖਣ ਨੂੰ ਨਹੀਂ ਮਿਲਿਆ।
ਮਜ਼ਾ ਆਇਆ? ਸੋ ਬਾਈ ਜੀ, ਪੂਰਾ ਇੰਜੋਏ ਕੀਤਾ ਬੱਚਿਆਂ ਨੇ?
ਹਾਂਜੀ, ਮੈਂ ਵੀ ਜੀ ਜਿੱਦਾਂ ਪਹਿਲੀ ਵਾਰ ਇੱਥੇ ਆਇਆ ਹਾਂ ਸੁਖਨਾ ਲੇਕ 'ਤੇ, ਅਤੇ ਮੇਰਾ ਤਾਂ ਪਹਿਲੀ ਦਾ ਟਾਈਮ ਦਾ ਐਕਸਪੀਰੀਅੰਸ ਹੈ।
ਅੱਛਾ,
ਬਹੁਤ ਵਧੀਆ ਲੱਗਿਆ ਇੱਥੇ ਆ ਕੇ ਜੀ। ਉਹ ਬੱਚਿਆਂ ਨਾਲ ਅਤੇ ਫੈਮਿਲੀ ਨਾਲ ਆ ਕੇ ਤਾਂ ਉੱਦਾਂ ਬਹੁਤ ਫਨ ਹੁੰਦਾ ਹੈ, ਇੰਜੋਇਮੈਂਟ ਪੂਰਾ ਹੁੰਦਾ ਜੀ।
ਤੋ ਕਿਵੇਂ ਦਾ ਇੱਥੇ ਨਜ਼ਾਰਾ ਆ ਗਿਆ ਸੁਖਨਾ ਲੇਕ ਤੇ ਆ ਕੇ?
ਭਾਅ ਜੀ, ਬਹੁਤ ਵਧੀਆ ਨਜ਼ਾਰਾ ਇੱਥੇ, ਮੌਸਮ ਬਹੁਤ ਵਧੀਆ, ਵੈਦਰ।
ਹਾਂ, ਸਤਿ ਸ਼੍ਰੀ ਅਕਾਲ ਜੀ, Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪਰਵਿੰਦਰ ਸਵਾਗਤ ਕਰਦਾ। ਇਸ ਵੇਲੇ ਅਸੀਂ ਚੰਡੀਗੜ੍ਹ ਦੀ ਸੁਖਨਾ ਲੇਕ ਦੇ ਉੱਪਰ ਮੌਜੂਦ ਹੈਗੇ ਹਾਂ, ਜੋ ਕਿ ਸੁਖਨਾ ਲੇਕ ਚੰਡੀਗੜ੍ਹ ਦੀ ਬਿਊਟੀ ਨੂੰ ਹੋਰ ਜ਼ਿਆਦਾ ਉਭਾਰਦੀ ਹੈਗੀ ਹੈ ਤੇ ਹੁਣ ਜੋ ਸਥਿਤੀ ਹੈ ਉਹ ਬਹੁਤ ਜ਼ਿਆਦਾ ਖੂਬਸੂਰਤ ਹੋ ਚੁੱਕੀ ਹੈ, ਕਿਉਂਕਿ ਜਿਸ ਤਰ੍ਹਾਂ ਨਾਲ ਪਿਛਲੇ ਇੱਕ ਦਿਨ ਦੇ ਵਿੱਚ ਭਾਵ ਕਿ 24 ਘੰਟੇ ਵਿੱਚ ਜੋ ਬਰਸਾਤ ਹੋਈ ਹੈ, 129 ਜਿਹੜਾ ਕਿ 0.4 mm ਦੇ ਕਰੀਬ ਜਿਹੜੀ ਹੈ ਬਾਰਿਸ਼ ਉਹ ਦਰਜ ਕੀਤੀ ਗਈ ਹੈ। ਪਰ ਉਸ ਦੇ ਨਾਲ ਹੀ ਜਿਹੜਾ ਕਿ ਸੁਖਨਾ ਲੇਕ ਦੇ ਉੱਪਰ ਪਾਣੀ ਦਾ ਪੱਧਰ ਹੈ ਉਹ ਕਾਫੀ ਜ਼ਿਆਦਾ ਅਪ ਹੋਇਆ, ਯਾਨੀ ਕਿ ਪਾਣੀ ਦਾ ਪੱਧਰ ਕਾਫੀ ਜ਼ਿਆਦਾ ਵਧਿਆ ਹੈਗਾ ਤੇ ਲੋਕ ਜਿਹੜਾ ਹੈਗੇ ਨੇ ਇਸ ਸੁਹਾਵਣੇ ਜਿਹੜੇ ਕਿ ਮੌਸਮ ਦਾ ਲੁਤਫ ਲੈਣ ਦੇ ਲਈ ਇੱਥੇ ਵੱਡੀ ਤਾਦਾਦ ਦੇ ਵਿੱਚ ਪਹੁੰਚ ਰਹੇ ਹੈਗੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਪਹਿਲਾਂ ਜਿਹੜਾ ਕਿ ਪਾਣੀ ਦਾ ਪੱਧਰ ਡਿੱਗਣ ਦੇ ਕਰਕੇ, ਘਟਣ ਕਰਕੇ ਜਿਹੜਾ ਕੀ ਹੈ ਕਿਸ਼ਤੀਆਂ ਨੇ ਉਹ ਬਿਲਕੁਲ ਬੰਦ ਹੋ ਗਈਆਂ ਸਨ ਅਤੇ ਹੁਣ ਦੁਬਾਰਾ ਤੋਂ ਇਹ ਜਿਹੜੀ ਕਿ VOTING ਸ਼ੁਰੂ ਹੋਈ ਹੈ। ਕੁਝ ਜਿਹੜੇ ਲੋਕ ਹੈਗੇ ਨੇ, ਕਪਲਸ ਜਿਹੜੇ ਹੈਗੇ ਨੇ, ਖਾਸ ਕਰਕੇ ਇੱਥੇ ਇਸ ਮੌਸਮ ਦੇ ਵਿੱਚ ਇੰਜੋਏ ਕਰਨ ਦੇ ਲਈ ਪਹੁੰਚ ਰਹੇ ਹੈਗੇ ਨੇ ਤੇ ਨਾਲ ਹੀ ਜਿਹੜਾ ਕਿ ਦੁਬਾਰਾ ਤੋਂ ਜਿਹੜੀ ਸੈਲਾਨੀਆਂ ਦੀ ਆਮਦ ਹੈਗੀ ਹੈ ਸੁਖਨਾ ਲੇਕ ਦੇ ਉੱਪਰ ਵਧਣੀ ਸ਼ੁਰੂ ਹੋ ਗਈ ਹੈ। ਤਸਵੀਰਾਂ ਦੇਖੋ ਕਿ ਕਿੰਨੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਸੈਲਾਨੀ ਹੈਗੇ ਨੇ ਉਹ ਇੱਥੇ ਮੌਸਮ ਦਾ ਜਿਹੜਾ ਕਿ ਲੁਤਫ ਲੈਣ ਦੇ ਲਈ ਇੱਥੇ ਪਹੁੰਚ ਰਹੇ ਹੈਗੇ ਨੇ। ਉਧਰ ਚੰਡੀਗੜ੍ਹ ਮੌਸਮ ਵਿਭਾਗ ਦੀ ਜੇਕਰ ਗੱਲ ਕਰੀਏ ਤਾਂ 15 ਅਗਸਤ ਤੱਕ ਜਿਹੜਾ ਕਿ ਮੌਸਮ ਦਾ ਮਿਜਾਜ਼ ਹੈਗਾ ਆ ਉਹ ਕਾਫੀ ਸੁਹਾਵਣਾ ਰਹਿਣ ਵਾਲਾ ਹੈ ਤੇ ਬਾਰਿਸ਼ ਦੇ ਜਿਹੜੇ ਕਿ ਆਸਾਰ ਕਾਫੀ ਜ਼ਿਆਦਾ ਬਣੇ ਹੋਏ ਨੇ। ਇਸ ਕਰਕੇ ਜਿਹੜਾ ਕਿ ਇਸ ਲੇਕ ਦੇ ਕੰਢੇ ਤੇ ਆ ਕੇ ਜਿਹੜੇ ਕਿ ਲੋਕ ਹੈਗੇ ਨੇ ਉਹ ਕਾਫੀ ਜ਼ਿਆਦਾ ਇੰਜੋਏ ਕਰਦੇ ਨੇ। ਸੋ ਕੁਝ ਹੋਰ ਵੀ ਜਿਹੜੇ ਕਿ ਬੱਚੇ ਹੈਗੇ ਨੇ, ਪਰਿਵਾਰਾਂ ਸਮੇਤ ਇੱਥੇ ਪਹੁੰਚੇ ਹੈਗੇ ਨੇ। ਭਾਜੀ, ਕਿਵੇਂ ਦਾ এনवायरमेंਟ ਲੱਗ ਰਿਹਾ ਇੱਥੇ ਸੁਖਨਾ ਲੇਕ ਦੇ ਉੱਪਰ?
ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ, ਅਸੀਂ ਤਾਂ ਬਹੁਤ ਟਾਈਮ ਬਾਅਦ ਆਏ ਹਾਂ। ਬੱਚੇ ਬਹੁਤ ਖੁਸ਼ ਹੋਏ ਬੋਟ ਦੇ ਵਿੱਚ ਝੂਟੇ ਲੈ ਕੇ, ਬਹੁਤ ਆਨੰਦ ਲਿਆ ਬੱਚੇ।
ਹਾਂ, ਹੂੰ
ਬੱਚੇ ਕਹਿੰਦੇ ਇਹੋ ਜਿਹਾ ਪਲੇਸ ਸਾਨੂੰ ਦੇਖਣ ਨੂੰ ਨਹੀਂ ਮਿਲਿਆ।
ਹੂੰ
ਬਹੁਤ ਸੋਹਣਾ ਲੱਗਿਆ ਇਹਨਾਂ ਨੂੰ।
ਤਾਂ ਪੂਰੀ ਫੈਮਿਲੀ ਆਈ ਹੈ?
ਹਾਂਜੀ, ਪੂਰੀ ਫੈਮਿਲੀ ਆਈ ਹੈ ਜੀ ਅੱਜ।
ਤਾਂ ਬੇਟਾ, VOTING ਕੀਤੀ ਤੁਸੀਂ? VOTING ਕੀ?
ਹਾਂਜੀ।
ਮਜ਼ਾ ਆਇਆ ਫਿਰ? ਮਜ਼ਾ ਆਇਆ?
ਹਾਂਜੀ।
ਸੋ ਬਾਈ ਜੀ, ਪੂਰਾ ਇੰਜੋਏ ਕੀਤਾ ਬੱਚਿਆਂ ਨੇ?
ਹਾਂਜੀ, ਮੈਂ ਵੀ ਜੀ ਜਿੱਦਾਂ ਪਹਿਲੀ ਵਾਰ ਇੱਥੇ ਆਇਆ ਹਾਂ ਸੁਖਨਾ ਲੇਕ 'ਤੇ, ਅਤੇ ਮੇਰਾ ਤਾਂ ਪਹਿਲੀ ਦਾ ਟਾਈਮ ਦਾ ਐਕਸਪੀਰੀਅੰਸ ਹੈ।
ਅੱਛਾ,
ਬਹੁਤ ਵਧੀਆ ਲੱਗਿਆ ਇੱਥੇ ਆ ਕੇ ਜੀ।
ਤੋ
ਉਹ ਬੱਚਿਆਂ ਨਾਲ ਅਤੇ ਫੈਮਿਲੀ ਨਾਲ ਆ ਕੇ ਤਾਂ ਉੱਦਾਂ ਬਹੁਤ ਫਨ ਹੁੰਦਾ ਹੈ, ਇੰਜੋਇਮੈਂਟ ਪੂਰਾ ਹੁੰਦਾ ਹੈ।
ਹਾਂ, ਉਹ ਤਾਂ ਹੈ ਹੀ ਹੈ। ਚਲੋ ਘਰ ਦੇ ਕੰਮਾਂ ਕਰੋ ਤੋਂ ਵੇਲ ਮਿਲੀ, ਤੁਸੀਂ ਵੀ ਇੱਥੇ ਘੁੰਮਣ ਫਿਰਨ ਆਏ ਹੋ ਤੁਸੀਂ।
ਹਾਂਜੀ, ਫਸਟ ਟਾਈਮ ਆਏ ਆ ਇੱਥੇ ਅਸੀਂ।
ਹਾਂ, ਤਾਂ ਪਹਿਲੀ ਵਾਰ ਦਾ ਜਿਹੜਾ ਕਿ ਇੱਥੇ ਆਉਣ ਦਾ ਕਿਵੇਂ ਦਾ ਤੁਹਾਨੂੰ ਲੱਗਿਆ ਹੈਗਾ?
ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ।
ਹਾਂ,
ਐਕਸਪੀਰੀਅੰਸ ਵਧੀਆ ਹੁੰਦਾ ਜੀ।
ਐਕਸਪੀਰੀਅੰਸ ਵਧੀਆ ਹੈਗਾ।
ਹਾਂਜੀ, ਉਹ ਫਿਰ ਪਹਿਲੀ ਵਾਰ ਦਾ ਨਾ ਫਿਰ ਰਿਵਰ ਬੋਟਿੰਗ 'ਚ ਬੱਚਿਆਂ ਦੇ ਘੁੰਮਣ ਵਾਸਤੇ ਬਹੁਤ ਵਧੀਆ ਅਮਿਊਜ਼ਮੈਂਟ ਪਾਰਕ ਆ, ਸਾਰਾ ਕੁਝ ਹੈਗਾ ਤੇ ਬੋਟਿੰਗ ਵਗੈਰਾ ਹੈਗੀ ਹੈ ਨਾ, ਉਹ ਕਾਫੀ ਵਧੀਆ ਲੱਗਦਾ ਹੈ, ਵਧੀਆ ਹੋ ਜਾਂਦਾ, ਫਨ ਵੀ ਹੋ ਜਾਂਦਾ, ਟਾਈਮ ਪਾਸ ਵੀ ਬਹੁਤ ਵਧੀਆ ਹੋ ਜਾਂਦਾ।
ਹਾਂ ਜੀ, ਜੀ। ਤਾਂ ਕੁਝ ਜਿਹੜੇ ਕਿ ਸੈਲਾਨੀ ਇੱਥੇ ਘੁੰਮਣ ਫਿਰਨ ਲਈ ਆਏ, ਉਹਨਾਂ ਨਾਲ ਗੱਲਬਾਤ ਕਰਦੇ। ਬਾਈ, ਕਿੱਥੋਂ ਆਏ ਹੋ?
ਭਾਜੀ ਅੰਮ੍ਰਿਤਸਰ ਤੋਂ ਆਏ ਹਾਂ।
ਸੋ ਕਿਵੇਂ ਦਾ ਇੱਥੇ ਨਜ਼ਾਰਾ ਆ ਗਿਆ Sukhna Lake ਤੇ ਆ ਕੇ?
ਭਾਜੀ ਬਹੁਤ ਵਧੀਆ ਨਜ਼ਾਰਾ ਇੱਥੇ, ਮੌਸਮ ਬਹੁਤ ਵਧੀਆ, ਵੈਦਰ।
ਹਾਂ, ਸੋ ਇਕੱਲੇ ਆਏ ਹੋ ਜਾਂ ਨਾਲ ਹੋਰ ਯਾਰ ਦੋਸਤ ਵੀ ਨੇ?
ਹਾਂਜੀ। ਹੋਰ ਯਾਰ ਦੋਸਤ ਵੀ ਆਏ ਆ, ਫਰੈਂਡ ਸਰਕਲ ਆਇਆ ਹੈ।
ਹਾਂ ਹਾਂ, ਸੋ ਗੇੜੀ ਰੂਟ ਤੇ ਆਏ ਹੋ ਹੈ ਚੰਡੀਗੜ੍ਹ ਅੱਜ?
ਹਾਂਜੀ। ਹਾਂਜੀ, ਚਾਹੀਦਾ, ਫਰੀ ਫਰੂ ਹੋਏ ਆ ਕੰਮ ਧੰਦੇ ਤੋਂ ਤੇ ਅਸੀਂ ਕਿਹਾ ਚਲੋ ਫਨ ਕਰੀਏ।
ਹਾਂ, ਚਲੋ ਮੌਸਮ ਵੀ ਉੱਪਰੋਂ ਸੁਹਾਵਣਾ ਹੈਗਾ, ਯਾਰ ਦੋਸਤਾਂ ਦਾ ਸਾਥ ਹੈਗਾ, ਸੋ ਵਧੀਆ ਹੋ ਗਿਆ ਟਾਈਮ ਪਾਸ।
ਹਾਂਜੀ, ਮੌਸਮ ਵਧੀਆ ਹੈ, ਬਾਰਿਸ਼ ਹੋਈ ਸੀ ਅੱਜ ਸੁਬਾਹ ਵੀ, ਵਧੀਆ ਮੌਸਮ ਹੈ।
ਹਾਂ ਹਾਂ, ਸੋ ਬੋਟਿੰਗ ਕੀਤੀ ਹੈ?
ਹਾਂਜੀ, ਲੱਗੇ ਕਰਨ ਬਸ।
ਸੋ ਇਸ ਲੇਕ ਦੇ ਉੱਪਰ ਆ ਕੇ ਇੱਥੇ ਕਿ ਲੋਕ ਮੌਸਮ ਦਾ ਪੂਰਾ ਜਿਹੜੇ ਕਿ ਲੁਤਫ ਲੈ ਰਹੇ ਨੇ। ਉੱਥੇ ਦੂਜੇ ਪਾਸੇ ਗੱਲ ਜੇਕਰ ਇੱਥੋਂ ਦੀ ਸਥਿਤੀ ਦੀ ਕਰੀਏ ਤਾਂ ਕੈਮਰਾ ਪਰਸਨ ਨੂੰ ਕਹੂੰਗਾ ਕਿ ਲੇਕ ਦੇ ਪਾਣੀ ਦਾ ਪੱਧਰ ਦਾ ਜਿਹੜਾ ਕੀ ਹੈ ਉਹ ਦਰਸ਼ਕਾਂ ਤੱਕ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਪਹਿਲਾਂ ਜਿਹੜਾ ਕਿ ਪਾਣੀ ਦਾ ਪੱਧਰ 10 ਤੋਂ 12 ਫੁੱਟ ਹੇਠਾਂ ਚਲਾ ਗਿਆ ਸੀ, ਉਹ ਹੁਣ ਕਾਫੀ ਜ਼ਿਆਦਾ ਪਾਣੀ ਦਾ ਪੱਧਰ ਜਿਹੜਾ ਕਿ ਦੁਬਾਰਾ ਆਪਣੇ ਉਸੇ ਲੈਵਲ ਦੇ ਉੱਪਰ ਜਿਹੜਾ ਕਿ ਪਹੁੰਚ ਚੁੱਕਿਆ ਹੈਗਾ, ਜਿਸ ਲੈਵਲ ਦੇ ਉੱਪਰ Sukhna Lake ਦਾ ਜਿਹੜਾ ਕਿ ਪਾਣੀ ਦਾ ਲੈਵਲ ਹੁੰਦਾ ਸੀਗਾ। ਸੋ ਅਜਿਹੇ ਦੇ ਵਿੱਚ ਜਿਹੜੇ ਸੈਲਾਨੀ ਹੈਗੇ ਨੇ ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਤਾਂ ਹੈਗੀ ਹੈ ਤੇ ਨਾਲ ਹੀ ਨਾਲ ਜਿਹੜੇ ਕਿ ਬੱਚੇ ਹੈਗੇ ਨੇ ਉਹ ਆਪਣੇ ਪਰਿਵਾਰਾਂ ਦੇ ਨਾਲ ਇੱਥੇ ਪਹੁੰਚਦੇ ਨੇ ਤਾਂ ਕਿ ਇਸ ਜਿਹੜੀ ਹੈ Sukhna Lake ਦੇ ਉੱਪਰ ਇੰਜੋਇਮੈਂਟ ਦਾ ਪੂਰਾ ਕਿ ਫਾਇਦਾ ਲਿਆ ਜਾ ਸਕੇ। ਸੋ ਜਿਸ ਤਰ੍ਹਾਂ ਦੇ ਨਾਲ ਮੌਸਮ ਦਾ ਮਿਜਾਜ਼ ਹੈਗਾ ਆ, ਸਮੇਂ-ਸਮੇਂ ਤੇ ਬਦਲ ਰਿਹਾ ਤੇ ਕਈ ਥਾਵਾਂ ਦੇ ਉੱਪਰ ਸਥਿਤੀ ਤਾਂ ਅਜਿਹੀ ਬਣੀ ਹੋਈ ਹੈ ਕਿ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ। ਪਹਾੜਾਂ ਦੇ ਵਿੱਚ ਜਿਹੜੇ ਕਿ ਸ਼ਿਵਾਲਿਕ ਦੀਆਂ ਪਹਾੜੀਆਂ ਇੱਥੋਂ ਕੁਝ ਹੀ ਕਿਲੋਮੀਟਰ ਦੀ ਦੂਰੀ ਤੇ ਸਥਿਤ ਹਨ, ਤਾਂ ਪਹਾੜਾਂ ਦੇ ਵਿੱਚ ਜਿਹੜੀ ਬਰਸਾਤ ਹੋ ਰਹੀ ਹੈ ਮੈਦਾਨੀ ਇਲਾਕਿਆਂ ਦੇ ਵਿੱਚ ਜਿਹੜਾ ਕਿ ਉਸ ਦਾ ਅਸਰ ਪੈਣਾ ਸੁਭਾਵਿਕ ਹੈਗਾ ਆ। ਸੋ ਮੈਦਾਨੀ ਇਲਾਕਿਆਂ ਦੇ ਵਿੱਚ ਜਿਹੜੇ ਕਿ ਬਰਸਾਤੀ ਦਰਿਆ ਹੈਗੇ ਨੇ, ਨਦੀਆਂ ਹੈਗੀਆਂ ਨੇ, ਝਰਨੇ ਹੈਗੇ ਨੇ, ਉਹਨਾਂ ਦੇ ਵਿੱਚ ਵੀ ਕਾਫੀ ਜਿਹੜਾ ਕਿ ਪਾਣੀ ਦਾ ਲੈਵਲ ਹੈ ਉਹ ਉਫਾਨ ਤੇ ਦਰਜ ਕੀਤਾ ਗਿਆ। ਸੋ Sukhna Lake ਦੇ ਵਿੱਚ ਵੀ ਜਿਹੜਾ ਕਿ ਪਾਣੀ ਦਾ ਪੱਧਰ ਵਧਿਆ ਹੈਗਾ। ਸੋ ਤੁਹਾਡੇ ਇਲਾਕੇ ਦੇ ਵਿੱਚ ਕੀ ਸਥਿਤੀ ਹੈਗੀ ਇਸ ਸਮੇਂ ਪਾਣੀ ਨੂੰ ਲੈ ਕੇ, ਕਮੈਂਟਸ ਦੇ ਵਿੱਚ ਆਪਣੀ ਜਿਹੜੀ ਰਾਏ ਹੈ ਜ਼ਰੂਰ ਸਾਂਝੀ ਕਰਿਓ। ਵਧੇਰੇ ਅਪਡੇਟ ਲਈ ਜੁੜਿਓ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਚੰਡੀਗੜ੍ਹ।